ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ, ਅੱਜ ਆਪਾਂ ਅੱਗੇ ਤੋਰਦੇ ਹਾਂ Guru Granth Sahib ji ਦੇ ਪਾਠ ਦੀ ਲੜੀ ਜੀ। ਅੱਜ ਅੰਗ ਬਾਰਾਂ ਤੋਂ ਅੰਗ ਤੇਰਾਂ ਤੱਕ ਹੈ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਹਾਂਜੀ, ਇਹ ਪਾਠ ਜਿਹੜਾ ਆਪਾਂ ਕੀਰਤਨ ਸੋਹਿਲਾ ਸਾਹਿਬ ਦਾ ਕਰਦੇ ਹਾਂ ਰਾਤ ਨੂੰ ਸੌਣ ਤੋਂ ਪਹਿਲਾਂ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਸ਼ੁਰੂ ਹੁੰਦਾ। ਹਾਂਜੀ, ਕਹਿੰਦੇ ਜੈ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਕਹਿੰਦੇ ਜਿਸ ਘਰ ਵਿੱਚ ਉਸ ਅਕਾਲ ਪੁਰਖ ਦੀ ਕੀਰਤੀ ਹੁੰਦੀ ਹੈ ਤੇ ਕਰਤੇ ਦੀ ਵਿਚਾਰ ਕੀਤੀ ਜਾਂਦੀ ਆ, ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਕਹਿੰਦੇ ਹੇ ਮੇਰੀ ਜਿੰਦ, ਤੂੰ ਵੀ ਉਸ ਘਰ ਵਿੱਚ, ਉਸ ਸੰਗਤ ਵਿੱਚ ਬੈਠ ਕੇ ਉਸ ਅਕਾਲ ਪੁਰਖ ਦੀ ਕੀਰਤੀ ਦੇ ਸੋਹਿਲੇ ਗਾ ਤੇ ਉਸ ਸਿਰਜਣਹਾਰ ਨੂੰ ਯਾਦ ਕਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਕਹਿੰਦੇ ਮੇਰੇ ਉਸ ਨਿਰਭਉ, ਜਿਹਨੂੰ ਕਿਸੇ ਦਾ ਡਰ ਨਹੀਂ ਹੈਗਾ, ਕਹਿੰਦੇ ਉਹਦੇ ਤੂੰ ਮਤਲਬ ਖੁਸ਼ੀ ਦੇ ਗੀਤ ਗਾ, ਉਹਦੀ ਕੀਰਤੀ ਕਰ। ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ। ਕਹਿੰਦੇ ਵੀ ਮੈਂ ਵਾਰੇ ਜਾਵਾਂ, ਕਹਿੰਦੇ ਉਹਦੀ ਕੀਰਤੀ ਕਰਨ ਦੇ ਨਾਲ, ਉਹਦੀ ਸਿਫਤ ਸਲਾਹ ਕਰਨ ਦੇ ਨਾਲ, ਉਹਦੇ ਖੁਸ਼ੀ ਦੇ ਗੀਤ ਗਾਉਣ ਦੇ ਨਾਲ ਹਮੇਸ਼ਾ ਹੀ ਸੁੱਖ ਹੁੰਦਾ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਕਹਿੰਦੇ ਜਿਹੜੇ ਸਾਨੂੰ ਉਹ ਦਾਤਾਂ ਦਿੰਦਾ, ਕਹਿੰਦਾ ਉਹ ਕਹਿੰਦੇ ਉਹ ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ ਹਰ ਰੋਜ਼ ਹੀ ਜੀਵਾਂ ਦੀ ਸੰਭਾਲ ਕਰ ਰਿਹਾ, ਕਿਉਂਕਿ ਉਹਨੇ ਪੈਦਾ ਕੀਤੇ ਨੇ। ਤੇਰੇ ਦਾਨੈ ਕੀਮਤ ਨਾ ਪਵੈ ਤਿਸ ਦਾਤੇ ਕਵਣ ਸੁਮਾਰ। ਕਹਿੰਦੇ ਉਸ ਦੇਣ ਵਾਲੇ ਜਿਹੜੇ ਦਾਤਾ ਅਕਾਲ ਪੁਰਖ, ਕਹਿੰਦੇ ਉਹਦੇ ਦਾਨ ਦੀ ਦਿੱਤੀ ਹੋਈ ਦੀ ਕੀਮਤ ਨਹੀਂ ਪੈ ਸਕਦੀ। ਕਹਿੰਦੇ ਫਿਰ ਤਿਸ ਦਾਤੇ ਕਵਣ ਸੁਮਾਰ, ਕਹਿੰਦੇ ਉਸ ਦਾਤੇ ਦਾ ਅੰਤ ਕੌਣ ਲੈ ਸਕਦਾ? ਵੀ ਉਹ ਦਾਤਾ ਜੀ ਦੇ ਦਿੱਤੇ ਹੋਏ ਦਾਨ ਦਾ ਸਾਡੇ ਕੋਲੋਂ ਅੰਤ ਨਹੀਂ ਹੋ ਸਕਦਾ, ਤੇ ਉਸ ਦਾਤੇ ਦਾ ਅੰਤ ਅਸੀਂ ਕਿੱਦਾਂ ਪਾ ਸਕਦੇ ਹਾਂ? ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ।
ਹਾਂਜੀ, ਇੱਥੇ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ, ਹੋਰ ਭਗਤ ਸਾਹਿਬਾਨ ਨੇ ਤੇ ਸਾਰੇ ਗੁਰੂ ਸਾਹਿਬਾਨ ਜੀ ਨੇ ਬਹੁਤੀਆਂ ਉਦਾਹਰਨਾਂ ਸਾਨੂੰ ਸਮਝਾਉਣ ਦੇ ਲਈ ਆਮ ਜਨ ਜੀਵਨ ਤੋਂ ਦਿੱਤੀਆਂ ਨੇ। ਇੱਥੇ ਵੀ ਮਤਲਬ ਜਿਵੇਂ ਜਦੋਂ ਵਿਆਹ ਦਾ ਸਾਹਾ ਰੱਖਿਆ ਜਾਂਦਾ, ਫਿਰ ਤੇਲ ਵਗੈਰਾ ਚੋਂਦੇ ਨੇ, ਇਸ ਤਰ੍ਹਾਂ ਸ਼ਗਨ ਮਨਾਉਂਦੇ ਨੇ, ਉਹਦੀ ਉਦਾਹਰਨ ਦੇ ਕੇ ਨਾਲ ਹੀ ਗੱਲ ਕਰ ਰਹੇ ਨੇ ਵੀ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਕਹਿੰਦੇ ਵੀ ਜਿਹੜਾ ਇੱਕ ਤਾਂ ਉਹ ਵਿਆਹਾਂ ਵਾਲੇ ਸਾਹੇ ਹੁੰਦੇ ਨੇ ਨਾ, ਜਿੱਥੇ ਮਤਲਬ ਫਿਰ ਤੇਲ ਵਗੈਰਾ ਚੋਂਦੇ ਨੇ ਖੁਸ਼ੀ ਨਾਲ, ਇਵੇਂ ਹੀ ਕਹਿੰਦੇ ਵੀ ਮਤਲਬ ਦੇਹੋ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਹੁਣ ਆਪਣੇ ਸਾਹੇ ਦੀ ਪਰਮਾਤਮਾ ਨਾਲ ਗੱਲ ਕਰ ਰਹੇ ਨੇ, ਹੈ ਨਾ। ਕਹਿੰਦੇ ਵੀ ਜਿਵੇਂ ਉਹ ਸਾਹਾ ਹੁੰਦਾ ਆਮ ਦੁਨੀਆ ਵਿੱਚ ਬੜੀ ਖੁਸ਼ੀ ਤੇ ਮਤਲਬ ਗੀਤ ਗਾਏ ਜਾਂਦੇ ਨੇ, ਤੇਲ ਚੋਏ ਜਾਂਦੇ ਨੇ, ਇਵੇਂ ਕਹਿੰਦੇ ਵੀ ਹੇ ਸੰਗਤ ਦੇ ਸੱਜਣੋ, ਵੀ ਮੈਨੂੰ ਵੀ ਕਹਿੰਦੇ ਅਸੀਸ ਦਿਓ ਵੀ ਇਵੇਂ ਖੁਸ਼ੀ ਖੁਸ਼ੀ ਦੇ ਵਿੱਚ ਮੇਰਾ ਉਸ ਅਕਾਲ ਪੁਰਖ ਦੇ ਨਾਲ ਵਿਆਹ ਹੋ ਕੇ ਵੀ ਮੈਂ ਵੀ ਸੁਖੀ ਵਸਾਂ, ਉਸ ਅਕਾਲ ਪੁਰਖ ਦੇ ਨਾਲ ਵੀ ਮੇਰੀ ਸਮਾਈ ਹੋ ਜਾਏ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਕਹਿੰਦੇ ਜਿਹੜਾ ਇਹ ਮਤਲਬ ਜਿਹੜਾ ਇਹ ਸਾਹਾ ਜਿਹੜਾ ਉਸ ਅਕਾਲ ਪੁਰਖ ਵੱਲੋਂ ਆਉਂਦਾ, ਕਹਿੰਦੇ ਵੀ ਇਹ ਹਰ ਰੋਜ਼ ਹੀ ਹਰ ਰੋਜ਼ ਕਦੇ ਕਿਸੇ ਘਰ ਵਿੱਚ, ਕਦੇ ਕਿਸੇ ਘਰ ਵਿੱਚ ਵੀ ਸੱਦੇ ਆਉਂਦੇ ਨੇ ਇਸ ਸਾਹੇ ਦੇ ਨਾ, ਮਤਲਬ ਮੌਤ ਦੀ ਗੱਲ ਕਰ ਰਹੇ ਨੇ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ। ਕਹਿੰਦੇ ਵੀ ਜਿਹੜਾ ਇਹ ਸੱਦੇ ਦੇ ਦਿਨ ਨੇ, ਇਹ ਤੇ ਬੜੇ ਮਤਲਬ ਤੁਰੇ ਹੀ ਆ ਰਹੇ ਨੇ। ਕਹਿੰਦੇ ਕਿਉਂ ਨਾ ਆਪਾਂ ਜਿਹੜਾ ਉਹ ਸਾਨੂੰ ਇਹ ਸੱਦਾ ਭੇਜ ਰਿਹਾ ਵੀ ਉਹਦਾ ਨਾਮ ਸਿਮਰੀਏ ਆਪਾਂ। ਮਤਲਬ ਦੱਸ ਰਹੇ ਨੇ ਜੀਵ ਨੂੰ ਕਿ ਜਿਹੜੀ ਮੌਤ ਆ ਉਹ ਤਾਂ ਪਤਾ ਨਹੀਂ ਕਿਹੜੇ ਵੇਲੇ ਆ ਜਾਣੀ ਆ, ਫਿਰ ਕਿਉਂ ਨਾ ਆਪਾਂ ਅਕਾਲ ਪੁਰਖ ਨੂੰ ਯਾਦ ਕਰੀਏ, ਉਹਦਾ ਨਾਮ ਸਿਮਰੀਏ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਕਹਿੰਦੇ ਵੀ ਜਿਹੜੇ ਛੇ ਸ਼ਾਸਤਰ ਨੇ ਉਹਨਾਂ ਦੇ ਛੇ ਘਰ ਨੇ, ਤੇ ਕਹਿੰਦੇ ਉਹਨਾਂ ਦੇ ਵੀ ਛੇ ਹੀ ਗੁਰੂ ਨੇ ਤੇ ਛੇ ਹੀ ਸਿੱਖਿਆਵਾਂ ਨੇ। ਪਰ ਕਹਿੰਦੇ ਫਿਰ ਕੀ ਆ, ਗੁਰ ਗੁਰ ਏਕੋ ਵੇਸ ਅਨੇਕ। ਪਰ ਕਹਿੰਦੇ ਜਿਹੜੇ ਸਾਰੇ ਨੇ ਇਹਨਾਂ ਦੇ ਉੱਪਰ ਇੱਕ ਅਕਾਲ ਪੁਰਖ ਹੀ ਆ, ਵੀ ਇਹ ਉਸ ਅਕਾਲ ਪੁਰਖ ਦੇ ਹੀ ਅਲੱਗ-ਅਲੱਗ ਰੂਪ ਹਨ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਕਹਿੰਦੇ ਹੇ ਭਾਈ, ਜਿਸ ਘਰ ਵਿੱਚ ਉਸ ਅਕਾਲ ਪੁਰਖ ਦੀ ਕੀਰਤ ਹੋ ਰਹੀ ਆ, ਉਹਦੀ ਵਡਿਆਈ ਹੋ ਰਹੀ ਆ, ਉਹਦਾ ਨਾਮ ਜਪਿਆ ਜਾ ਰਿਹਾ, ਕਹਿੰਦੇ ਵੀ ਤੂੰ ਵੀ ਉਸ ਘਰ ਨੂੰ ਸੰਭਾਲ ਕੇ ਰੱਖ, ਵੀ ਮਤਲਬ ਤੂੰ ਵੀ ਉਸ ਘਰ ਦੇ ਵਿੱਚ ਜਾ ਤੇ ਉਹਦੀ ਕੀਰਤੀ ਕਰ। ਰਹਾਉ। ਵਿਸੂਏ ਚਸਿਆ ਘੜੀਆ ਪਹਿਰਾ ਥਿੱਤੀ ਵਾਰੀ ਮਹਾ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ।
ਹਾਂਜੀ, ਕਹਿੰਦੇ ਵੀ ਜਿਹੜੇ ਵਿਸ ਇਹ ਟਾਈਮ ਦੀਆਂ ਵੰਡਾਂ ਨੇ, ਵਿਸੂਏ, ਚੱਸਿਆ, ਘੜੀਆ, ਪਹਿਰਾ, ਥਿੱਤੀ, ਵਾਰੀ। ਕਹਿੰਦੇ ਇਸ ਤਰ੍ਹਾਂ ਵੀ ਟਾਈਮ ਦੀ ਛੋਟੀ ਇਕਾਈ ਤੋਂ ਸ਼ੁਰੂ ਲੈ ਕੇ ਜਿਵੇਂ ਥਿੱਤਾਂ, ਵਾਰ, ਫਿਰ ਮਹੀਨਾ ਬਣਦਾ। ਇਸ ਤਰ੍ਹਾਂ ਹੀ ਕਹਿੰਦੇ ਵੀ ਸੂਰਜ ਇੱਕ ਆ, ਵੀ ਉਸ ਸੂਰਜ ਤੋਂ ਇਹ ਸਾਰੀਆਂ ਰੁੱਤਾਂ, ਇਹ ਸਾਰਾ ਟਾਈਮ ਉਸ ਇੱਕ ਸੂਰਜ ਤੋਂ ਸ਼ੁਰੂ ਹੁੰਦਾ। ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਵੀ ਉਹ ਜਿਹੜਾ ਪਰਮਾਤਮਾ ਉਹ ਇੱਕ ਆ, ਵੀ ਉਹਦੇ ਕਿੰਨੇ ਵੇਸ ਅਸੀਂ ਆ, ਵੀ ਜਿਹੜਾ ਇਹ ਸਾਰੀ ਸਾਰਾ ਜਗਤ ਆ ਵੀ ਇਹ ਉਹਦਾ ਹੀ ਵੇਸ ਆ, ਸਾਰੇ ਜੀਅ ਜੰਤ ਵੀ ਅਲੱਗ-ਅਲੱਗ, ਜਿਵੇਂ ਇੱਕ ਸੂਰਜ ਤੋਂ ਕਿੰਨੀਆਂ ਟਾਈਮ ਦੀਆਂ ਇਕਾਈਆਂ, ਕਿਵੇਂ ਸਾਰਾ ਕੁਛ ਬਣਿਆ, ਇਸ ਤਰ੍ਹਾਂ ਹੀ ਅਸੀਂ ਉਸ ਇੱਕ ਤੋਂ ਅਸੀਂ ਬਣੇ ਹੋਏ ਹਾਂ ਸਾਰੇ। ਹਾਂਜੀ, ਜਿਹੜੇ ਵਿਸੂਆ, ਚਸੀਆ, ਘੜੀਆ, ਪਹਿਰਾ, ਥਿੱਤੀ, ਵਾਰੀ, ਮਹਾ ਹੁਆ ਦੇ ਜਿਹੜੇ ਟਾਈਮ ਦੀਆਂ ਇਕਾਈਆਂ ਨੇ, ਮੈਂ ਇਹ ਸੰਗਤ ਵਿੱਚ ਜੇ ਕੋਈ ਜਾਣਨਾ ਚਾਹੇ ਮੈਂ ਉਹਨਾਂ ਲਈ ਇਹ ਸਾਰਾ ਮਤਲਬ ਪੜ੍ਹ ਕੇ ਦੱਸਦੀ ਹਾਂ ਕਿ ਸਭ ਤੋਂ ਛੋਟੀ ਇਕਾਈ ਸਮੇਂ ਦੀ ਵਿਸੂ ਆ। ਜਿਹੜਾ ਵਿਸਾ ਹੁੰਦਾ ਨਾ, ਉਹ ਜਿੱਦਾਂ ਪੰਦਰਾਂ ਵਾਰ ਆਪਾਂ ਜਿਹੜੀ ਆਪਾਂ ਅੱਖ ਝਮਕਦੇ ਹਾਂ, ਉਹਦਾ ਇੱਕ ਵਿਸਾ ਬਣਦਾ, ਅਤੇ ਜਿਹੜੇ ਪੰਦਰਾਂ ਵਿਸੇ ਨੇ ਉਹਦਾ ਇੱਕ ਚੱਸਾ ਬਣਦਾ, ਜਿਹੜੇ ਤੀਹ ਚੱਸੇ ਨੇ ਉਹਨਾਂ ਦਾ ਇੱਕ ਪਲ ਬਣਦਾ, ਜਿਹੜੇ ਸੱਠ ਪਲ ਨੇ ਉਹਨਾਂ ਦੀ ਇੱਕ ਘੜੀ ਬਣਦੀ ਆ, ਜਿਹੜੀਆਂ ਸਾਢੇ ਸੱਤ ਘੜੀਆਂ ਨੇ ਉਹਨਾਂ ਦਾ ਇੱਕ ਪਹਿਰ ਬਣਦਾ, ਜਿਹੜੇ ਅੱਠ ਪਹਿਰ ਨੇ ਉਹਨਾਂ ਦੀ ਇੱਕ ਦਿਨ ਅਤੇ ਰਾਤ ਬਣਦੇ ਆ, ਜਿਹੜੀਆਂ ਪੰਦਰਾਂ ਥਿੱਤਾਂ ਨੇ ਉਹਨਾਂ ਦੇ ਸੱਤ ਵਾਰ ਬਣਦੇ ਨੇ, ਅਤੇ ਬਾਰਾਂ ਮਹੀਨੇ ਨੇ, ਛੇ ਰੁੱਤਾਂ ਨੇ। ਇਹ ਸਮੇਂ ਦੀਆਂ ਇਕਾਈਆਂ ਨੇ ਜੀ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੈ, ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਹਾਂਜੀ, ਇਹ ਸ਼ਬਦ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੇ ਖਿਆਲ 'ਚ ਸ਼ਾਇਦ ਉੜੀਸਾ ਪ੍ਰਾਂਤ ਆ ਭਾਰਤ ਦੇ ਵਿੱਚ, ਉਹਦੇ ਇੱਕ ਜਗ੍ਹਾ 'ਤੇ ਜਗਨਨਾਥਪੁਰੀ ਆ, ਉੱਥੇ ਇੱਕ ਮੰਦਰ ਦੇ ਵਿੱਚ ਪੰਡਿਤ ਕੋਈ ਆਰਤੀ ਜਿਵੇਂ ਆਮ ਉਹ ਥਾਲ ਦੇ ਵਿੱਚ ਦੀਵੇ ਰੱਖ ਕੇ ਕਰ ਰਹੇ ਨੇ ਨਾ, ਕਿਸੇ ਮੂਰਤੀ ਦੀ ਕਰ ਰਹੇ ਸੀ, ਅਤੇ ਫਿਰ ਗੁਰੂ ਨਾਨਕ ਪਾਤਸ਼ਾਹ ਉਸ ਆਰਤੀ ਵਿੱਚ ਸ਼ਾਮਲ ਨਹੀਂ ਸੀ ਹੋਏ। ਤਾਂ ਬਾਅਦ ਦੇ ਵਿੱਚ ਉਹਨਾਂ ਨੇ ਫਿਰ ਇਹ ਸ਼ਬਦ ਉਚਾਰਿਆ ਸੀ ਕਿ ਵੀ ਅਕਾਲ ਪੁਰਖ ਦੀ ਇੰਨੀ ਸੁੰਦਰ ਆਰਤੀ ਹੋ ਰਹੀ ਆ। ਕਹਿੰਦੇ ਵੀ ਅਕਾਲ ਮੁਰਖ ਅਕਾਲ ਪੁਰਖ ਦੀ ਕਿਵੇਂ ਦੀ ਆਰਤੀ ਹੋ ਰਹੀ ਆ, ਉਹਦੇ ਲਈ ਥਾਲ ਕੀ ਆ, ਗਗਨ, ਪੂਰਾ ਆਕਾਸ਼ ਥਾਲ ਆ, ਅਤੇ ਉਹਦੇ ਵਿੱਚ ਫਿਰ ਜਿਹੜੇ ਰਵੀ ਚੰਦ ਨੇ, ਸੂਰਜ ਅਤੇ ਚੰਦਰਮਾ, ਉਹ ਦੋ ਦੀਵੇ ਨੇ, ਅਤੇ ਜਿਹੜੇ ਬਾਕੀ ਦੇ ਸਾਰੇ ਤਾਰੇ ਨੇ, ਤਾਰਿਆਂ ਦੀ ਮੰਡਲੀ ਆ, ਉਹ ਸਾਰੇ ਮੋਤੀ ਨੇ ਉਸ ਥਾਲ ਦੇ ਵਿੱਚ। ਧੂਪ ਮਲਿਆਨ ਲੋ ਪਵਨ ਚਵਰੋ ਕਰੇ। ਕਹਿੰਦੇ ਜਿਹੜਾ ਇੱਕ ਮਲੈ ਪਰਬਤ ਆ, ਸ਼ਾਇਦ ਸਾਊਥ ਦੱਖਣ ਭਾਰਤ ਦੇ ਵਿੱਚ ਹੈਗਾ ਉਹ ਮਲਯ ਪਰਬਤ, ਉਹਦੇ ਉੱਪਰ ਕਹਿੰਦੇ ਚੰਦਨ ਉੱਗਿਆ ਹੋਇਆ। ਕਹਿੰਦੇ ਉਹ ਚੰਦਨ ਦੀ ਜਿਹੜੀ ਮਤਲਬ ਖੁਸ਼ਬੂ ਵਾਲੀ ਜਿਹੜੀ ਹਵਾ ਆ ਰਹੀ ਆ, ਵੀ ਉਹ ਜਿਹੜੀ ਧੂਪ ਜਗਾਉਂਦੇ ਨੇ ਨਾ ਮਤਲਬ ਖੁਸ਼ਬੂ ਲਈ, ਕਹਿੰਦੇ ਉਹ ਮਤਲਬ ਉਹ ਧੂਪ ਦਾ ਕੰਮ ਕਰ ਰਹੀ ਆ ਉਹ ਹਵਾ। ਅਤੇ ਜਿਹੜੀ ਹਵਾ ਉਹਦਾ ਚੌਰ ਵੀ ਹੋ ਰਿਹਾ। ਜਿਹੜੀ ਸਾਰੀ ਬ ਪੂਰੇ ਜਗਤ ਦੀ ਜਿਹੜੀ ਸਾਰੀ ਬਨਸਪਤੀ ਆ, ਉਹ ਕਹਿੰਦੇ ਫੁੱਲ ਨੇ ਉਸ ਪਰਮਾਤਮਾ ਦੀ ਆਰਤੀ ਕਰਨ ਦੇ ਲਈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਕਹਿੰਦੇ ਇਹ ਜਨਮ ਮਰਨ ਦੇ ਗੇੜ ਨੂੰ ਕੱਟਣ ਵਾਲੇ ਭਵ ਖੰਡਨ, ਕਹਿੰਦੇ ਵੀ ਹੋਰ ਤੇਰੀ ਆਰਤੀ ਕਿਵੇਂ ਦੀ ਹੋ ਸਕਦੀ ਹੈ, ਕਿਉਂਕਿ ਤੂੰ ਨਿਰਾਕਾਰ ਹੈ, ਤੂੰ ਇੱਥੇ ਤਾਂ ਹੈ ਨਹੀਂ ਗਾ ਦੇਖਣ ਲਈ ਵੀ ਅਸੀਂ ਤੇਰੀ ਆਰਤੀ ਕਰ ਰਹੇ ਹਾਂ। ਤੇਰੀ ਆਰਤੀ ਤੇ ਬਹੁਤ ਵੱਡੀ ਹੋ ਰਹੀ ਆ। ਉਸ ਜਿਹੜੀ ਆਰਤੀ ਆ ਉਹਦੇ ਵਿੱਚ ਕਿੱਦਾਂ ਦੀ ਇਹ ਮਤਲਬ ਜਿਹੜੀ ਹੈਗੇ ਵਾਜੇ ਵੱਜ ਰਹੇ ਨੇ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਇਸ 'ਤੇ ਆਪਾਂ ਦੋ ਤਰ੍ਹਾਂ ਕਹਿ ਸਕਦੇ ਹਾਂ। ਇੱਕ ਤਾਂ ਹੈਗਾ ਜਿੱਦਾਂ ਇੱਕ ਅਨਹਦ ਨਾਦ ਆ, ਇੱਕ ਅਨਹਦ ਧੁਨੀ ਆ ਜੋ ਜਗਤ ਦੇ ਵਿੱਚ ਨਿਰੰਤਰ ਚੌਵੀ ਘੰਟੇ ਚੱਲ ਰਹੀ ਆ, ਪਰ ਉਹ ਕਿਸੇ ਜਿੱਦਾਂ ਜਿਹੜਾ ਕੋਈ ਮਤਲਬ ਪਰਮਾਤਮਾ ਦੀ ਪਹੁੰਚ ਰੱਖਣ ਵਾਲਾ ਉਹਨੂੰ ਸੁਣਦੀ ਆ, ਸਾਨੂੰ ਨਹੀਂ ਸੁਣਦੀ ਆਮ ਬੰਦਿਆਂ ਨੂੰ। ਅਤੇ ਇੱਕ ਤਾਂ ਉਹ ਕਹਿ ਸਕਦੇ ਹਾਂ ਵੀ ਉਹ ਜਿਹੜਾ ਮਤਲਬ ਅਨਹਦ ਨਾਦ ਜਿਹੜਾ ਸਾਰਾ ਟਾਈਮ ਵੱਜ ਰਿਹਾ ਵੀ ਉਹ ਤੇਰੇ ਲਈ ਵਾਜਾ ਵੱਜ ਰਿਹਾ ਉਸ ਆਰਤੀ ਦੇ ਵਿੱਚ। ਦੂਜਾ ਇਹ ਕਿ ਜਿਹੜੇ ਤੇਰੇ ਸਾਹ ਸਾਨੂੰ ਦਿੱਤੇ ਹੋਏ ਨੇ, ਸਾਡੇ ਸਾਰਿਆਂ ਦੇ ਅੰਦਰ ਜੋ ਇਹ ਮਤਲਬ ਤੇਰੀ ਨਿਰੰਤਰ ਜੋਤ ਚੱਲ ਰਹੀ ਆ, ਇਹ ਵਾਜੇ ਵੱਜ ਰਹੇ ਨੇ ਤੇਰੀ ਉਸ ਆਰਤੀ ਦੇ ਵਿੱਚ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਕਹਿੰਦੇ ਵੀ ਉਸ ਤਰ੍ਹਾਂ ਜੇ ਦੇਖੀਏ ਵੀ ਅਕਾਲ ਪੁਰਖ ਦਾ ਨਿਰਾਕਾਰ ਰੂਪ ਆ, ਫਿਰ ਤਾਂ ਕਹਿੰਦੇ ਤੇਰੀ ਵੀ ਇੱਕ ਵੀ ਅੱਖ ਨਹੀਂ ਗੀ। ਪਰ ਕਹਿੰਦੇ ਜਿੱਦਾਂ ਅਸੀਂ ਸਾਰੇ ਤੇਰਾ ਹੀ ਰੂਪ ਆ, ਫਿਰ ਤਾਂ ਤੇਰੇ ਕਹਿੰਦੇ ਵੀ ਹਜ਼ਾਰਾਂ ਹੀ ਤੇਰੀਆਂ ਮਤਲਬ ਅੱਖਾਂ ਨੇ, ਸਾਰੀਆਂ ਜਿਹੜੀਆਂ ਅੱਖਾਂ ਨੇ ਉਹਨਾਂ ਦੇ ਰਾਹੀਂ ਤੂੰ ਹੀ ਦੇਖ ਰਿਹਾ। ਇਸ ਤਰ੍ਹਾਂ ਹੀ ਤੇਰੀ ਇੱਕ ਵੀ ਮੂਰਤ ਨਹੀਂ ਹੈਗੀ, ਮਤਲਬ ਇੱਕ ਵੀ ਤੇਰਾ ਜਿੱਦਾਂ ਇੱਦਾਂ ਸਰੀਰਕ ਹਿਸਾਬ ਨਾਲ ਕੋਈ ਮੂਰਤ ਨਹੀਂ ਹੈਗੀ ਵੀ ਨਿਰਾਕਾਰ ਰੂਪ ਦੇਖੀਏ, ਪਰ ਜੇ ਤੇਰਾ ਸਾਕਾਰ ਰੂਪ ਦੇਖੀਏ ਤਾਂ ਅਸੀਂ ਸਾਰੇ ਤੇਰੀਆਂ ਹੀ ਮੂਰਤਾਂ ਹਾਂ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਕਹਿੰਦੇ ਵੀ ਇਸ ਤਰ੍ਹਾਂ ਹੀ ਵੀ ਜੇ ਦੇਖੀਏ ਆਪਾਂ ਵੀ ਤੇਰਾ ਇੱਕ ਵੀ ਪੈਰ ਨਹੀਂ ਹੈਗਾ, ਵੀ ਤੇਰਾ ਨਿਰਾਕਾਰ ਰੂਪ ਦੇਖੀਏ, ਪਰ ਜੇ ਆਪਾਂ ਤੇਰਾ ਸਾਕਾਰ ਰੂਪ ਦੇਖੀਏ ਤਾਂ ਇਹ ਸਾਰੇ ਜਿਹੜੇ ਦੁਨੀਆ ਦੇ ਮਤਲਬ ਪੈਰ ਨੇ ਉਹ ਸਾਰੇ ਤੇਰੇ ਹੀ ਨੇ। ਇਸ ਤਰ੍ਹਾਂ ਹੀ ਨੱਕ ਦੀ ਗੱਲ ਕਰਦੇ ਨੇ ਵੀ ਉੱਦਾਂ ਤੇਰਾ ਇੱਕ ਵੀ ਨੱਕ ਨਹੀਂ, ਪਰ ਉੱਦਾਂ ਤੇਰੇ ਹਜ਼ਾਰਾਂ ਹੀ ਨੱਕ ਨੇ। ਕਹਿੰਦੇ ਵੀ ਤੇਰੇ ਇਹ ਜਿਹੇ ਮਤਲਬ ਕੌਤਕ ਦੇਖ ਕੇ ਮੇਰਾ ਮਨ ਮੋਹਿਆ ਗਿਆ। ਸਭ ਮਹਿ ਜੋਤ ਜੋਤ ਹੈ ਸੋਏ। ਕਹਿੰਦੇ ਸਾਰਿਆਂ ਵਿੱਚ ਇੱਕ ਤੇਰੀ ਜੋਤ ਹੀ ਹੈ।
ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਤੇਰੀ ਜਿਹੜੀ ਜੋਤ ਆ ਉਹੀ ਸਾਡੇ ਵਿੱਚ ਚਾਨਣ ਕਰ ਰਹੀ ਹੈ, ਸਾਡੇ ਵਿੱਚ ਸੂਝ-ਬੂਝ, ਸਾਡੇ ਜਿਹੜੀ ਚੇਤਨ ਸੱਤਾ ਵੀ ਉਹ ਤੇਰੀ ਜੋਤ ਕਰਕੇ ਅਸੀਂ ਤੁਰ ਫਿਰ ਰਹੇ ਹਾਂ। ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਸ ਤਰ੍ਹਾਂ ਅਸੀਂ ਕਹਿੰਦੇ ਨੇ ਕਿ ਵੀ ਜਿਹੜੀ ਉਹਦੀ ਜੋਤ ਆ ਸਾਡੇ ਸਾਰਿਆਂ 'ਚ ਆ, ਪਰ ਪ੍ਰਗਟ ਕਦੋਂ ਹੁੰਦੀ ਆ? ਜਦੋਂ ਗੁਰੂ ਦੀ ਸਿੱਖਿਆ ਦੇ ਨਾਲ ਅਸੀਂ ਨਾਮ ਜਪਦੇ ਹਾਂ, ਫਿਰ ਨਾਮ ਦੇ ਨਾਲ ਸਾਨੂੰ ਉਹਦਾ ਅਨੁਭਵ ਹੋ ਜਾਂਦਾ, ਉਹਦੀ ਜੋਤ ਦਾ ਸਾਡੇ ਅੰਦਰ ਆ, ਫਿਰ ਸਾਨੂੰ ਸਾਰਿਆਂ ਦੇ ਵਿੱਚ ਵੀ ਉਹੀ ਦਿਸਦਾ। ਫਿਰ ਅਸੀਂ ਕਿਸੇ ਨਾਲ ਵੀ ਨਹੀਂ ਮਾੜਾ ਕਹਿੰਦੇ, ਫਿਰ ਅਸੀਂ ਕਹਿੰਦੇ ਹਾਂ ਕਿ ਵੀ ਹਰ ਇੱਕ ਜੀਵ ਦੇ ਵਿੱਚ ਉਹ ਆ, ਤਾਂ ਕਿਹਨੂੰ ਮੰਦਾ ਆਖੀਏ ਨਾ। ਫਿਰ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ, ਸਭ ਨਾਲ ਪਿਆਰ ਕਰਦੇ ਹਾਂ ਕਿ ਹਰ ਇੱਕ ਵਿੱਚ ਉਹ ਦਿਸਦਾ। ਜੋ ਤਿਸ ਭਾਵੈ ਸੋ ਆਰਤੀ ਹੋਏ। ਕਹਿੰਦੇ ਜਿਵੇਂ ਦੀ ਵੀ ਤੈਨੂੰ ਚੰਗੀ ਲੱਗ ਰਹੀ ਆ, ਜਿਹੜੀ ਤੈਨੂੰ ਚੰਗੀ ਲੱਗ ਰਹੀ ਆ ਉਹ ਤੇਰੀ ਆਰਤੀ ਹੋ ਰਹੀ ਆ। ਹਰ ਚਰਨ ਕਵਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਹਿੰਦੇ ਵੀ ਜਿਹੜੇ ਤੇਰੇ ਕੰਵਲ ਦੇ ਫੁੱਲਾਂ ਵਰਗੇ ਚਰਨ ਨੇ, ਕਹਿੰਦੇ ਵੀ ਉਹਨਾਂ ਨੂੰ ਮੇਰਾ ਮਨ ਭੌਰਾ ਜਿਹੜਾ, ਕਹਿੰਦੇ ਵੀ ਉਹ ਹਰ ਹਰ ਰੋਜ਼ ਹੀ ਮੈਨੂੰ ਉਹਦੀ ਪਿਆਸ ਲੱਗੀ ਰਹਿੰਦੀ ਆ। ਤੇਰੇ ਚਰਨ ਕ- ਤੇਰੇ ਚਰਨ ਕਮਲਾਂ ਦੀ ਪਿਆਸ ਮੇਰੇ ਮਨ ਭੌਰੇ ਨੂੰ ਦਿਨ ਰਾਤ ਲੱਗੀ ਰਹਿੰਦੀ ਆ। ਕਹਿੰਦੇ ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਇ ਵਾਸਾ। ਕਹਿੰਦੇ ਵੀ ਜਿਹੜਾ ਮੈਂ ਸਾਰੰਗ ਆ, ਕਹਿੰਦੇ ਕਹਿੰਦੇ ਵੀ ਜਿਵੇਂ ਸਾਰੰਗ ਮਤਲਬ ਪਾਣੀ ਮੰਗਦਾ ਨਾ ਬੱਦਲਾਂ ਤੋਂ, ਤੇ ਉੱਦਾਂ ਕਹਿੰਦੇ ਵੀ ਮੈਨੂੰ ਆਪਦੇ ਨਾਮ ਦੇ ਜਲ ਦਾ, ਕਹਿੰਦੇ ਵੀ ਨਾਮ ਦੇ ਜਲ ਦੇ ਮੈਨੂੰ, ਤੇ ਕਹਿੰਦੇ ਵੀ ਫੇਰ ਵੀ ਮੇਰੇ ਜਿਹੜਾ ਜਿਹੜਾ ਨਾਮ ਦਾ ਜਲ ਆ ਵੀ ਉਹ ਮੇਰੇ ਅੰਦਰ ਵਸ ਜਾਏ। ਕਹਿੰਦੇ ਵੀ ਜਿਹੜਾ ਮੈਂ ਨਾਨਕ ਸਾਰੰਗ ਆ, ਕਹਿੰਦੇ ਵੀ ਮੈਨੂੰ ਆਪਣੇ ਨਾਮ ਜਲ ਦੀ ਕਹਿੰਦੇ ਵਰਖਾ ਕਰ ਦੇ ਤੇ ਤੇਰਾ ਨਾਮ ਜਲ ਮੇਰੇ ਅੰਦਰ ਵਸ ਜਾਏ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਹਾਂਜੀ, ਚੌਥੇ ਪਾਤਸ਼ਾਹ ਦੀ ਬਾਣੀ ਆ ਗਈ, ਗੁਰੂ ਰਾਮਦਾਸ ਜੀ ਦੀ। ਕਹਿੰਦੇ ਵੀ ਜਿਹੜਾ ਸਾਡਾ ਸਰੀਰ ਆ, ਕਹਿੰਦੇ ਵੀ ਇਹ ਸਾਰਾ ਕਾਮ ਕ੍ਰੋਧ ਨਾਲ ਭਰਿਆ ਹੋਇਆ ਨਾ। ਕਹਿੰਦੇ ਵੀ ਕਿਸੇ ਸਾਨੂੰ ਅਸੀਂ ਕਿਸੇ ਸਾਧੂ ਜਨ ਨੂੰ ਮਿਲੀਏ ਤਾਂ ਵੀ ਇਹ ਸਾਡੀ ਸਾਰੇ ਜਿਹੜੇ ਸਾਡੇ ਵਿਕਾਰ ਨੇ ਸਾਡੇ ਅੰਦਰੋਂ ਉਹ ਨਿਕਲ ਜਾਣ। ਕਹਿੰਦੇ ਫਿਰ ਕੀ ਆ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਕਹਿੰਦੇ ਜਿਹਦੇ ਮਤਲਬ ਪਿਛਲੇ ਕਰਮਾਂ ਦੇ ਹਿਸਾਬ ਚੰਗਾ, ਤੇ ਕਹਿੰਦੇ ਫਿਰ ਉਹਦੇ ਲਿਖੇ ਦੇ ਅਨੁਸਾਰ ਉਹਨਾਂ ਨੂੰ ਗੁਰੂ ਮਿਲ ਜਾਂਦਾ। ਤੇ ਫਿਰ ਕੀ ਹੁੰਦਾ, ਕਹਿੰਦੇ ਫਿਰ ਉਹਦਾ ਜਿਹੜਾ ਮਨ ਆ, ਕਹਿੰਦੇ ਵੀ ਉਹਨੂੰ ਲਿਵ ਲੱਗ ਜਾਂਦੀ ਆ ਹਰੀ ਦੀ। ਮਨ ਹਰ ਲਿਵ ਮੰਡਲ ਮੰਡਾ ਹੈ, ਫਿਰ ਕਹਿੰਦੇ ਉਹਨੂੰ ਖੁਸ਼ੀ ਹੋ ਜਾਂਦੀ ਆ।
ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਕਹਿੰਦੇ ਜਿਹੜੇ ਸਾਧੂ ਜਨ ਨੇ ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਉਹਦੇ ਅੱਗੇ ਨਮਸਕਾਰ ਕਰਨੀ ਬਹੁਤ ਵੱਡਾ ਪੁੰਨ ਆ। ਕਰ ਡੰਡੌਤ ਪੁੰਨ ਵੱਡਾ ਹੈ ਰਹਾਉ। ਕਹਿੰਦੇ ਉਹ ਸਾਧੂ ਜਨ ਨੂੰ ਉਹਦੀ ਸ਼ਰਨ ਪੈਣਾ, ਮਤਲਬ ਉਹ ਸ਼ਰਨ ਕਿਉਂ ਪੈਣਾ ਕਿ ਸਾਧੂ ਜਨ ਸਾਨੂੰ ਪਰਮਾਤਮਾ ਦੇ ਨਾਮ ਦੀ ਸਿੱਖਿਆ ਦੇ ਦੇਣ, ਤਾਂ ਫਿਰ ਅਸੀਂ ਨਾਮ ਦ੍ਰਿੜਾਈਏ। ਰਹਾਉ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਕਹਿੰਦੇ ਜਿਹੜੇ ਸਾਕਤ ਨੇ ਨਾ, ਮਤਲਬ ਜਿਹੜੇ ਗੁਰੂ ਤੋਂ ਜਿਨ੍ਹਾਂ ਨੇ ਮੂੰਹ ਮੋੜਿਆ ਹੋਇਆ, ਕਹਿੰਦੇ ਉਹਨਾਂ ਨੂੰ ਹਰੀ ਦੇ ਨਾਮ ਦਾ ਸਵਾਦ ਨਹੀਂ ਆਇਆ ਹੈਗਾ ਤੇ ਉਹਨਾਂ ਦੇ ਅੰਦਰ ਕਹਿੰਦੇ ਹਉਮੈ ਦਾ ਕੰਡਾ। ਫਿਰ ਕੀ ਹੁੰਦਾ? ਜਿਉਂ-ਜਿਉਂ ਚੱਲੈ ਚੁਭੈ ਦੁਖ ਪਾਵੈ, ਜਮਕਾਲ ਸਹੈ ਸਿਰ ਡੰਡਾ ਹੈ। ਕਹਿੰਦੇ ਫਿਰ ਕਿਉਂਕਿ ਉਹਨਾਂ ਦੇ ਅੰਦਰ ਹਉਮੈ ਦਾ, ਫਿਰ ਜਦ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਦੁੱਖ ਝੱਲਣੇ ਪੈਂਦੇ ਨੇ ਇਸ ਹਉਮੈ ਦੇ ਕੰਡੇ ਦੇ ਕਾਰਨ, ਚੁੱਭਦਾ, ਦੁੱਖ ਦਿੰਦਾ। ਫਿਰ ਕਹਿੰਦੇ ਇਹਦੇ ਕਰਕੇ ਫਿਰ ਉਹਨਾਂ ਨੂੰ ਜਮਕਾਲ ਦਾ ਹੈ ਨਾ, ਆਤਮਿਕ ਮੌਤ ਕਹਿੰਦੇ ਉਹਨਾਂ ਦੇ ਸਿਰ 'ਤੇ ਖੜ੍ਹੀ ਰਹਿੰਦੀ ਹੈ ਡੰਡਾ ਲੈ ਕੇ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਕਹਿੰਦੇ ਜਿਹੜੇ ਹਰੀ ਦੇ ਜਨ ਨੇ ਉਹ ਹਰੀ ਦੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ ਤੇ ਫਿਰ ਕੀ ਹੁੰਦਾ, ਉਹਨਾਂ ਦਾ ਜਿਹੜਾ ਜਨਮ ਮਰਨ ਦਾ ਜਿਹੜਾ ਦੁੱਖ ਹੁੰਦਾ ਉਹ ਕਹਿੰਦੇ ਵੀ ਖਤਮ ਹੋ ਜਾਂਦਾ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ। ਫਿਰ ਕਿਉਂਕਿ ਉਹਨਾਂ ਦੀ ਨਾਮ 'ਚ ਸਮਾਈ ਹੋ ਜਾਂਦੀ ਆ, ਫਿਰ ਉਹ ਅਬਿਨਾਸੀ ਪੁਰਖ, ਉਹ ਉਸ ਪਰਮਾਤਮਾ ਨੂੰ ਜਿਹਦਾ ਕਦੇ ਨਾਸ਼ ਨਹੀਂ ਹੁੰਦਾ, ਉਹਨੂੰ ਪਾ ਲੈਂਦੇ ਨੇ ਤੇ ਫਿਰ ਉਹਨਾਂ ਦੀ ਸ਼ੋਭਾ ਖੰਡਾਂ ਬ੍ਰਹਿਮੰਡਾਂ ਵਿੱਚ ਹੁੰਦੀ ਆ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਫਿਰ ਸਾਡੇ ਵੱਲੋਂ ਸਾਰਿਆਂ ਵੱਲੋਂ ਮਤਲਬ ਬੇਨਤੀ ਕਰਦੇ ਨੇ, ਕਹਿੰਦੇ ਹਮ ਗਰੀਬ ਮਸਕੀਨ ਪ੍ਰਭ ਤੇਰੇ, ਕਹਿੰਦੇ ਹੇ ਪਰਮਾਤਮਾ ਜੀ ਅਸੀਂ ਤੇਰੇ ਗਰੀਬੜੇ ਜਿਹੇ ਬੱਚੇ ਹਾਂ, ਕਹਿੰਦੇ ਵੀ ਤੂੰ ਬਹੁਤ ਵੱਡਾ ਹੈ ਨਾ, ਸਾਡੀ ਕਹਿੰਦੇ ਰੱਖ ਲੈ, ਕਹਿੰਦੇ ਹਰ ਰਾਖ ਰਾਖ, ਕਹਿੰਦੇ ਸਾਡੀ ਰੱਖਿਆ ਕਰ ਲਾ, ਸਾਨੂੰ ਸੰਭਾਲ ਲਾ। ਕਹਿੰਦੇ ਜਨ ਨਾਨਕ ਨਾਮ ਆਧਾਰ ਟੇਕ ਹੈ। ਨਾਨਕ ਜੀ ਕਹਿੰਦੇ ਨੇ ਮੈਨੂੰ ਜਨ ਨੂੰ ਤੇਰੇ ਨਾਮ ਦੀ ਟੇਕ ਆ, ਤੇਰੇ ਨਾਮ ਦਾ ਹੀ ਆਸਰਾ, ਕਿਉਂਕਿ ਤੇਰੇ ਨਾਮ ਨੂੰ ਜਪਿਆਂ ਹੀ ਬਹੁਤ ਸੁੱਖ ਮਿਲਦਾ, ਬਹੁਤ ਸੁੱਖ ਮਿਲਦਾ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ।
ਹਾਂਜੀ, ਤੇ ਗੁਰੂ ਅਰਜਨ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਹਿੰਦੇ ਹੇ ਹੇ ਮੇਰੇ ਮੀਤ, ਕਹਿੰਦੇ ਜਿਹੜਾ ਹੁਣ ਆਹ ਮਨੁੱਖਾ ਜਨਮ ਆ ਨਾ, ਕਹਿੰਦੇ ਵੀ ਇਹ ਸਾਧੂ ਸੰਤ ਦੀ ਕਹਿੰਦੇ ਸੇਵਾ ਕਰਨ ਦਾ ਟਾਈਮ ਆ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਕਹਿੰਦੇ ਵੀ ਸਾਧੂ ਸੰਤ ਦੀ ਸੇਵਾ ਕਰਕੇ ਉਹਦੇ ਤੋਂ ਨਾਮ ਦੀ ਸਿੱਖਿਆ ਲਈਏ ਤੇ ਫਿਰ ਉਹ ਨਾਮ ਨੂੰ ਜਪੀਏ। ਈਹਾ ਖਾਟ ਚਲੋ ਹਰ ਲਾਹਾ, ਨਾਮ ਨੂੰ ਜਪ ਕੇ ਇੱਥੇ ਇਸ ਜਗਤ ਦੇ ਵਿੱਚ ਵੀ ਲਾਹਾ ਲਈਏ, ਸੁੱਖ 'ਚ ਰਹੀਏ ਤੇ ਆਗੇ ਬਸਨ ਸੁਹੇਲਾ, ਪਰਲੋਕ ਵਿੱਚ ਵੀ ਜਾ ਕੇ ਸਾਡਾ ਵਸੇਬਾ ਸੌਖਾ ਹੋ ਜਾਏ ਕਿ ਸਾਡੇ ਨਾਲ ਨਾਮ ਹੈਗਾ। ਔਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ ਰਹਾਓ। ਕਹਿੰਦੇ ਜਿਹੜੀ ਸਾਡੀ ਹੈਗੀ ਆ ਉਮਰ ਰਾਤ ਦਿਨ ਘਟਦੀ ਜਾ ਰਹੀ ਆ, ਤੇ ਫਿਰ ਗੁਰੂ ਨੂੰ ਮਿਲ ਕੇ ਆਪਾਂ ਕੋਈ ਇਸ ਜੀਵਨ ਨੂੰ ਸਫਲ ਕਰਨ ਵਾਲਾ ਕੋਈ ਕਾਜ ਕਰੀਏ ਨਾ, ਉਹਦਾ ਨਾਮ ਜਪੀਏ। ਇਹ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ। ਕਹਿੰਦੇ ਜਿਹੜਾ ਇਹ ਸਾਰਾ ਸੰਸਾਰ ਆ, ਇਹ ਮਤਲਬ ਵਿਕਾਰਾਂ ਦੇ ਸਮੁੰਦਰ ਵਿੱਚ ਡੁੱਬਿਆ, ਪਰ ਕੌਣ ਤਰਦਾ? ਜਿਹਦੀ ਤਰਿਓ ਬ੍ਰਹਮ ਗਿਆਨੀ, ਜਿਹਨੂੰ ਉਸ ਪਰਮਾਤਮਾ ਦੇ ਨਾਲ ਜਾਣ ਪਹਿਚਾਣ ਹੋ ਗਈ। ਜਾਣ ਪਹਿਚਾਣ ਕਿਹਦੇ ਨਾਲ ਹੋਣੀ ਆ? ਨਾਮ ਦੀ ਕਮਾਈ ਨਾਲ। ਜਿਸੇ ਜਗਾਏ ਪੀ ਆਵੈ ਇਹ ਰਸ, ਅਕਥ ਕਥਾ ਤਿਨ ਜਾਣੀ। ਕਹਿੰਦੇ ਜਿਹਨੂੰ ਪਰਮਾਤਮਾ ਇਸ ਜਿਹੜੀ ਹੈਗੀ ਆ ਮਾਇਆ ਦੀ ਨੀਂਦ ਵਿੱਚੋਂ ਜਗਾ ਦਿੰਦੇ ਨੇ ਨਾ, ਵੀ ਉਹਨੂੰ ਕਹਿੰਦੇ ਫਿਰ ਉਹ ਪਰਮਾਤਮਾ ਦੇ ਨਾਮ ਦਾ ਰਸ ਆਉਂਦਾ ਤੇ ਫਿਰ ਉਹ ਉਸ ਅਕੱਥ ਦੀ ਜਿਹੜੀ ਸਾਰੀ ਕਹਾਣੀਆਂ ਨੂੰ ਸਮਝ ਲੱਗ ਜਾਂਦੀ ਆ। ਅਕੱਥ ਕਥਾ ਤਿਨ ਜਾਣੀ, ਉਹਦੀ ਪਰਮੇਸ਼ਰ ਦੇ ਨਾਲ ਸਾਂਝ ਪੈ ਜਾਂਦੀ ਆ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਜਾ ਕੋ ਆਏ, ਕਹਿੰਦੇ ਜਿਸ ਕੰਮ ਲਈ ਅਸੀਂ ਇਸ ਦੁਨੀਆ ਤੇ ਆਏ ਹਾਂ, ਕੀ ਕਰਨ ਲਈ ਆਏ ਹਾਂ? ਉਹਦੇ ਨਾਮ ਦਾ ਵਪਾਰ। ਸੋਈ ਬਿਹਾਜੋ, ਉਹੀ ਵਪਾਰ ਕਰੋ ਹੁਣ ਉਹਦੇ ਨਾਮ ਦਾ। ਹਰ ਗੁਰ ਤੇ ਮਨੇ ਬਸੇਰਾ, ਕਹਿੰਦੇ ਵੀ ਉਹ ਜਿਹੜਾ ਗੁਰੂ ਆ ਨਾ, ਗੁਰੂ ਦੇ ਲੜ ਲੱਗਿਆਂ ਵੀ ਸਾਡੇ ਮਨ ਦੇ ਵਿੱਚ ਉਹਦਾ ਨਾਮ ਵਸ ਜਾਂਦਾ। ਜਦੋਂ ਨਾਮ ਵਸ ਗਿਆ ਫਿਰ ਅਸੀਂ ਉਹਦਾ ਵਪਾਰ ਸ਼ੁਰੂ ਕਰ ਲੈਂਦੇ ਹਾਂ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏ ਗੋ ਫੇਰਾ। ਕਹਿੰਦੇ ਫਿਰ ਜਦੋਂ ਅਸੀਂ ਨਾਮ ਦੀ ਕਮਾਈ ਕਰਦੇ ਹਾਂ, ਫਿਰ ਅਸੀਂ ਕੀ ਕਰਦੇ ਹਾਂ? ਨਿਜ ਘਰ ਮਹਿਲ ਪਾਵੋ। ਜਿਹੜਾ ਸਾਡਾ ਨਿਜ ਘਰ ਆ, ਜਿਹੜਾ ਸਾਡਾ ਆਪਣਾ ਘਰ ਆ, ਆਪਣਾ ਘਰ ਸਾਡਾ ਕਿਹੜਾ? ਜਿੱਥੇ ਪਰਮਾਤਮਾ ਵਸਦਾ। ਪਰਮਾਤਮਾ ਕਿੱਥੇ ਵਸਦਾ? ਸਾਡੇ ਹਿਰਦੇ ਦੇ ਅੰਦਰ, ਸਾਡੇ ਅੰਦਰ ਉਹ ਮਹਿਲ ਆ। ਜਿਹੜੇ ਇਹ ਅਸੀਂ ਆਹ ਦੁਨਿਆਵੀ ਘਰ ਨੇ, ਜਿਵੇਂ ਬਾਬਾ ਬਹਾਦਰ ਸਿੰਘ ਵੀ ਕਾਨਪੁਰ ਵਾਲੇ ਕਹਿੰਦੇ ਹੁੰਦੇ ਨੇ ਕਿ ਇਹ ਘਰ ਨਹੀਂ ਗੇ, ਇਹ ਸਰਾਂ ਨੇ। ਸਰਾਂ ਕਿਉਂ ਨੇ? ਸਰਾਂ ਉਹ ਜਗ੍ਹਾ ਹੁੰਦੀ ਹੈ ਜਿਹੜੀ ਕਿਸੇ ਦੀ ਆਪਣੀ ਨਹੀਂ ਹੁੰਦੀ, ਮੁਸਾਫਰ ਆਉਂਦੇ ਨੇ, ਆ ਕੇ ਚਲੇ ਜਾਂਦੇ ਨੇ। ਇੱਦਾਂ ਹੀ ਅੱਜ ਇਸ ਘਰ ਵਿੱਚ ਅਸੀਂ ਬੈਠੇ ਹਾਂ, ਪਹਿਲਾਂ ਸਾਡੇ ਮਾਤਾ ਪਿਤਾ ਬੈਠੇ ਸੀ, ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਬੈਠਣਗੇ, ਫਿਰ ਸਰਾਂ ਹੋਈ ਨਾ ਸਾਡੀ, ਪੱਕਾ ਘਰ ਨਾ ਨਾ ਹੋਇਆ, ਕਿਉਂਕਿ ਅਸੀਂ ਤਾਂ ਇੱਥੇ ਆਏ ਹਾਂ ਫਿਰ ਚਲੇ ਜਾਣਾ। ਪਹਿਲਾਂ ਮਾਂ ਪਿਓ ਦਾ ਸੀਗਾ, ਹੁਣ ਸਾਡਾ, ਫਿਰ ਬੱਚਿਆਂ ਦਾ ਹੋ ਜਾਣਾ। ਅਤੇ ਜੇ ਸਾਡਾ ਹੀ ਹੁੰਦਾ ਫਿਰ ਤਾਂ ਹਮੇਸ਼ਾ ਅਸੀਂ ਰਹਿੰਦੇ, ਕਦੇ ਜਾਂਦੇ ਨਾ ਇੱਥੋਂ। ਇਸ ਲਈ ਇਹ ਘਰ ਨਹੀਂ ਗੇ, ਇਹ ਸਰਾਂ। ਆਪਾਂ ਘਰ ਲੱਭੀਏ, ਨਿੱਜ ਘਰ ਮਹਿਲ ਪਾਵੋ ਸੁਖ ਸਹਿਜੇ। ਕਹਿੰਦੇ ਵੀ ਜਿਹੜਾ ਉਹ ਪਰਮਾਤਮਾ ਦਾ ਜਿਹੜਾ ਨਿੱਜ ਦਾ ਘਰ ਸਾਡੇ ਲਈ ਆ ਨਾ, ਉਹ ਲੱਭੀਏ, ਫਿਰ ਸੁੱਖ ਸਹਿਜੇ, ਫਿਰ ਅਸੀਂ ਉਹਦੇ ਵਿੱਚ ਸੁੱਖ ਨਾਲ ਰਹੀਏ। ਬਹੁਰ ਨਾ ਹੋਏ ਗੋ ਫੇਰਾ, ਫਿਰ ਸਾਡਾ ਇਸ ਦੁਨੀਆ 'ਤੇ ਵਾਰ-ਵਾਰ ਆਉਣ ਜਾਣ ਨਹੀਂ ਹੋਊਗਾ। ਅਸੀਂ ਆਪਣੇ ਨਿੱਜ ਦੇ ਘਰ ਨੂੰ, ਪਰਮਾਤਮਾ ਦੇ ਜਿਹੜਾ ਸਾਡਾ ਪਰਮਾਤਮਾ ਦੇ ਚਰਨਾਂ ਵਿੱਚ ਸਾਡਾ ਜਿਹੜਾ ਘਰ ਆ, ਉਹਨੂੰ ਲੱਭ ਕੇ ਜਦੋਂ ਸਾਡੀ ਉਹਦੇ ਵਿੱਚ ਸਮਾਈ ਹੋ ਜਾਣੀ ਆ, ਫਿਰ ਇਹ ਜਨਮ ਮਰਨ ਦਾ ਜਿਹੜਾ ਗੇੜ ਆ ਉਹ ਚੁੱਕ ਮਤਲਬ ਚੁੱਕ ਹੋ ਜਾਣਾ, ਖਤਮ ਹੋ ਜਾਣਾ। ਆ ਸਾਡੀ ਆਤਮਾ ਦੀ ਪਰਮਾਤਮਾ ਵਿੱਚ ਸਮਾਈ ਹੋ ਜਾਣੀ ਆ, ਜਿੱਥੋਂ ਇਹ ਆਈ ਆ ਉੱਥੇ ਚਲੀ ਜਾਊਗੀ। ਪਾ ਸਮੁੰਦਰ ਦਾ ਪਾਣੀ ਸਮੁੰਦਰ ਚੋਂ ਆਇਆ, ਸਮੁੰਦਰ 'ਚ ਚਲੇ ਗਿਆ। ਸਾਡੀ ਜੋ ਆਤਮਾ ਹੈਗੀ ਆ, ਅੰਸ਼ ਪਰਮਾਤਮਾ ਦੀ ਆ, ਉਹਦੇ ਵਿੱਚ ਸਮਾਈ ਹੋ ਗਈ ਸਾਡੀ। ਪਹਿਲਾਂ ਨਾਮ 'ਚ ਸਮਾਈ ਹੋਈ, ਫਿਰ ਪਰਮਾਤਮਾ 'ਚ ਸਮਾਈ ਹੋ ਗਈ, ਫਿਰ ਸਾਡਾ ਜਨਮ ਮਰਨ ਦਾ ਗੇੜ ਚੁੱਕਿਆ ਗਿਆ, ਸਾਡਾ ਆਪਣਾ ਨਿੱਜ ਦੇ ਘਰ ਵਿੱਚ ਵਾਸਾ ਹੋ ਗਿਆ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਹਾਂਜੀ, ਨਾਨਕ ਜੀ ਕਹਿੰਦੇ ਨੇ, ਹੇ ਅੰਤਰਜਾਮੀ, ਹੇ ਅਕਾਲ ਪੁਰਖ ਜੀ, ਹੇ ਦੁਨੀਆ ਨੂੰ ਬਣਾਉਣ ਵਾਲੇ, ਦੁਨੀਆ ਨੂੰ ਪੈਦਾ ਕਰਨ ਵਾਲੇ ਵਿਧਾਤੇ, ਮੇਰੇ ਮਨ ਦੀ ਇੱਕ ਸ਼ਰਧਾ ਪੂਰੀ ਕਰ ਦਿਓ। ਕਹਿੰਦੇ ਮੈਂ ਕੀ ਮੰਗਦਾ? ਕਹਿੰਦੇ ਮੈਂ ਤੇਰੇ ਸੰਤਾਂ ਦੀ ਧੂਰ ਮੰਗਦਾ, ਮੈਨੂੰ ਇਹ ਸੁੱਖ ਦੇ ਦੇ, ਮੈਨੂੰ ਤੇਰੇ ਸੰਤਾਂ ਦੀ ਧੂਰ ਮਿਲ ਜਾਏ। ਸੰਤਾਂ ਦੀ ਧੂਰ ਵੀ ਕਿਉਂ ਮੰਗਦੇ ਨੇ? ਕਿ ਸੰਤਾਂ ਤੋਂ, ਗੁਰੂਆਂ ਤੋਂ, ਮਤਲਬ ਇੱਥੇ ਜਿਹੜੇ ਸੰਤ ਦਾ ਭਾਵ ਲੈਂਦੇ ਨੇ, ਉਹ ਗੁਰੂ ਜੀ ਨੇ ਮੈਨੂੰ ਨਾਮ ਦੀ ਦਾਤ ਦੇਣੀ ਆ, ਤਾਂ ਕਿ ਮੇਰੀ ਜਿਹੜੀ ਜਿੰ ਮਨੁੱਖਾ ਜ਼ਿੰਦਗੀ ਆ ਉਹ ਸਫਲ ਹੋ ਜਾਏ ਨਾਮ ਦੇ ਨਾਮ ਦੀ ਕਮਾਈ ਕਰਕੇ। ਇਸ ਕਰਕੇ ਮੰਗ ਰਹੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਆਓ ਜੀ ਸੰਗਤ ਜੀ, ਗੁਰਬਾਣੀ ਦੀ ਵਿਚਾਰ ਕਰਦੇ ਹਾਂ। ਬਹੁਤ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ, ਉਹ ਮੇਰੀ ਝੋਲੀ ਵਿੱਚ ਪਾਇਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਅਣਜਾਣ ਬੱਚੀ ਸਮਝ ਕੇ ਗੁਰਬਾਣੀ ਵਿਚਾਰਾਂ ਕਰਦੀਆਂ ਹੋਈਆਂ ਗਲਤੀਆਂ ਦੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸਾਡੇ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ ਜੀ, ਆਪ ਦੇ ਨਾਮ ਦੀ ਦਾਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ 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 ਵਾਹਿਗੁਰੂ।